ਸਾਬਕਾ ਜਨਰਲ ਸੈਕਟਰੀ ਦੋ, ਇੱਕ ਬੀਬੀ ਕਿਰਨਜੋਤ ਕੌਰ, ਦੂਜੇ Jathedar Karnail Singh Panjoli, ਤੀਜੇ ਹੈਗੇ ਨੇ Bhai Manjeet Singh. Jathedar ਸਾਹਿਬ ਨਾਲ ਵਿਚਾਰਾਂ ਕੀਤੀਆਂ ਨੇ ਕਿ Akali Dal ਜਿਸ ਹੱਦ ਤੱਕ ਜਿਸ ਨਿਰਾਸ਼ਤਾ ਵੱਲ ਜਾ ਰਿਹਾ ਹੈ, ਜਿਹੜੇ ਇਹ ਕਹਿੰਦੇ ਨੇ ਪ੍ਰਧਾਨ ਜੀ ਤੁਹਾਡੇ ਨਾਲ ਤੁਹਾਡੇ ਨਾਲ ਹੱਥ ਖੜੇ ਕਰੀ ਜਾਂਦੇ ਆ, ਉਹ ਉਨੇ ਕੀ ਨੇ, ਉਹਨਾਂ ਦੀ ਗਿਣਤੀ ਵੱਧ ਨਹੀਂ। ਉਹਨਾਂ ਨੇ Jathedar ਸਾਹਿਬ ਨਾਲ ਗੱਲਬਾਤ ਕੀਤੀ ਹੈ, ਇੰਨੀ ਕੁ ਗੱਲ ਬਾਹਰ ਆਈ ਹੈ ਕਿ ਪੰਥਕ ਮੁੱਦਿਆਂ ਤੇ ਵਿਚਾਰਾਂ ਕੀਤੀਆਂ ਗਈਆਂ, ਪੰਥਕ ਮੁੱਦੇ ਹੀ ਇਸ ਮੀਟਿੰਗ ਦਾ ਹਿੱਸਾ ਸਨ। ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗੀ ਪੋਸ਼ਾਕ ਪਹਿਨ ਕੇ ਇੱਕ ਕੜਾਹਾ ਤਿਆਰ ਕੀਤਾ ਰੂਹ ਅਫਜੇ ਦਾ, ਲੋਕਾਂ ਨੂੰ ਇਹਦੇ ਆਪ ਦੇ ਜਿਹੜੇ ਚੇਲੇ ਚਪਟੇ ਨੇ, ਇਹਦੇ ਜਿਹੜੇ ਸ਼ਰਧਾਲੂ ਨੇ, ਉਹਨਾਂ ਨੂੰ ਪਾਣੀ ਪਿਆਇਆ। ਲਓ ਮੈਂ ਤੁਹਾਨੂੰ ਹੁਣ ਇਨਸਾਨ ਬਣਾ ਦਿਆਂ, ਆਪ ਇਨਸਾਨ ਵਾਲਾ ਕਦੇ ਕੰਮ ਨਹੀਂ ਕੀਤਾ।
Shiromani Akali Dal ਦਾ ਜਿਸ ਤਰ੍ਹਾਂ ਦੇ ਨਾਲ ਗ੍ਰਾਫ ਹੇਠਾਂ ਜਾ ਰਿਹਾ ਹੈ, ਉਹਨਾਂ ਨੂੰ ਜ਼ਿਆਦਾ ਤਰਜੀਹ ਪੰਜਾਬ ਦੇ ਵੋਟਰ ਨਹੀਂ ਦੇ ਰਹੇ, ਚਾਹੇ ਉਹ ਲੋਕ ਸਭਾ ਚੋਣਾਂ ਹੋਣ, ਚਾਹੇ ਹੁਣ ਜ਼ਿਮਨੀ ਚੋਣ ਹੋਵੇ, ਤੇ ਜਿਹੜੀਆਂ ਅਗਲੀਆਂ ਚਾਰ ਜ਼ਿਮਨੀ ਚੋਣਾਂ ਹੋਣੀਆਂ ਨੇ ਉਹਨਾਂ 'ਚ ਕੀ ਹਾਲਾਤ ਬਣਦੇ ਨੇ ਉਹ ਕਾਫੀ ਕੁਝ ਤੈਅ ਕਰ ਦੇਣਗੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਦੇ ਹਾਲਾਤਾਂ ਨੂੰ। ਇਸੇ ਦੇ ਚੱਲਦਿਆਂ ਆਪਸ ਦੇ ਵਿੱਚ ਜਿਹੜੀ ਖਿੱਚੋਤਾਣ ਉਹ ਵੱਧਦੀ ਹੋਈ ਨਜ਼ਰ ਆ ਰਹੀ ਹੈ। ਇੱਕ ਤਾਂ ਇਹ ਕਿ ਜਿਹੜਾ ਧੜਾ ਬਾਗੀ ਦੱਸਿਆ ਜਾਂਦਾ ਹੈ ਉਹਦੇ ਨਾਲ ਸੰਬੰਧਿਤ ਐਸਜੀਪੀਸੀ ਦੇ ਮੈਂਬਰ ਨੇ ਜਿਹੜੇ ਉਹ ਜਥੇਦਾਰ ਸਾਹਿਬ ਨਾਲ ਮੁਲਾਕਾਤ ਕਰਨ ਪਹੁੰਚੇ, ਤੇ ਦੂਜਾ ਇੱਕ ਹੋਰ ਸੋਸ਼ਲ ਮੀਡੀਆ ਦੇ ਉੱਤੇ ਚਰਚਾ ਛਿੜੀ ਹੋਈ ਹੈ ਕਿ ਜਿਹੜੀ ਡੇਰਾ ਮੁਖੀ ਨੂੰ ਪੋਸ਼ਾਕ ਮੁਹੱਈਆ ਕਰਵਾਈ ਗਈ ਸੀ ਉਹ ਕਹਿੰਦੇ ਅਕਾਲੀ ਲੀਡਰਾਂ ਨੇ ਕਰਵਾਈ ਸੀ, ਤਾਂ ਉਹਦੇ ਉੱਤੇ ਵੀ ਵੱਖ-ਵੱਖ ਤਰ੍ਹਾਂ ਦੇ ਪ੍ਰਤੀਕਰਮ ਨੇ।
ਦੇਖੋ, ਜਿਹੜੇ ਇਹ ਤਿੰਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ, ਬੜੇ ਸੂਝਵਾਨ ਤੇ ਸਿਆਣੇ ਨੇ। ਉਹਨਾਂ ਦੇ ਵਿੱਚੋਂ ਸਭ ਤੋਂ ਵੱਧ ਸਾਬਕਾ ਜਨਰਲ ਸੈਕਟਰੀ ਦੋ, ਇੱਕ ਬੀਬੀ ਕਿਰਨਜੋਤ ਕੌਰ, ਦੂਜੇ Jathedar Karnail Singh Panjoli, ਤੀਜੇ ਹੈਗੇ ਨੇ Bhai Manjeet Singh. Jathedar ਸਾਹਿਬ ਨਾਲ ਵਿਚਾਰਾਂ ਕੀਤੀਆਂ ਨੇ ਕਿ Akali Dal ਜਿਸ ਹੱਦ ਤੱਕ ਜਿਸ ਨਿਰਾਸ਼ਤਾ ਵੱਲ ਜਾ ਰਿਹਾ ਹੈ, ਜਿਹੜੇ ਇਹ ਕਹਿੰਦੇ ਨੇ ਪ੍ਰਧਾਨ ਜੀ ਤੁਹਾਡੇ ਨਾਲ ਤੁਹਾਡੇ ਨਾਲ ਹੱਥ ਖੜੇ ਕਰੀ ਜਾਂਦੇ ਆ, ਉਹ ਉਨੇ ਕੀ ਨੇ, ਉਹਨਾਂ ਦੀ ਗਿਣਤੀ ਵੱਧ ਨਹੀਂ। ਜਦੋਂ ਲੋਕ ਸਭਾ ਚੋਣਾਂ ਹੋਈਆਂ ਸੀ ਉਦੋਂ ਤਾਂ ਬਲਕਿ ਤੁਸੀਂ ਸਾਰੇ ਇਕੱਠੇ ਸੀ, ਜਿਹੜੇ ਪਾਸੇ ਧੜੇ ਵੀ ਨਾਲ ਸੀ।
ਸਮੇਤ ਭਾਵੇਂ ਤੁਸੀਂ ਇੱਕ ਸੀਟ ਜਿੱਤੇ ਹੋ, Akali Dal ਨੂੰ ਵੋਟ ਪੈਂਦੀ ਹੈ ਤੇਰਾਂ ਦਸ਼ਮਲਵ ਤਿੰਨ ਅੱਠ ਪ੍ਰਤੀਸ਼ਤ ਤੇ ਜ਼ਮਾਨਤ ਬਚਦੀ ਹੈ ਸੋਲਾਂ ਪਰਸੈਂਟ ਤੇ। ਇਹਦਾ ਮਤਲਬ ਸਮੁੱਚੇ Akali Dal ਦੀ ਜ਼ਮਾਨਤ ਜ਼ਬਤ ਹੋਈ, ਭਾਵੇਂ ਇੱਕ ਸੀਟ ਤੁਸੀਂ ਜਿੱਤ ਗਏ। Akali Dal ਨੂੰ ਪਾਰਟੀ ਦੇ ਤੌਰ ਤੇ ਬੀਬਾ ਜੀ ਜਿੱਤ ਗਏ ਕਿਉਂਕਿ ਸਭ ਤੋਂ ਵੱਧ ਵੋਟਾਂ ਨੇ, ਪਰ Shiromani Akali Dal ਵੋਟ ਪ੍ਰਤੀਸ਼ਤ ਦੇ ਲਿਹਾਜ਼ ਨਾਲ ਜ਼ਮਾਨਤ ਜ਼ਬਤ ਕਰਾਈ ਬੈਠਾ। ਇਹ ਸਥਿਤੀ ਵੀ ਆਉਣੀ ਸੀ। ਪਹਿਲਾਂ ਤੁਸੀਂ ਪੰਦਰਾਂ ਤੇ ਆਏ, ਸਤਾਰਾਂ 'ਚ, ਬਾਈ ਦੇ ਵਿੱਚ ਥੋੜ੍ਹੀਆਂ ਤਿੰਨ ਰਹਿ ਗਈਆਂ ਤੇ ਇੱਕ ਸੌ ਚਾਰ ਸਾਲ ਪੁਰਾਣੀ ਪਾਰਟੀ ਦੀ ਜ਼ਮਾਨਤ ਜ਼ਬਤ ਹੋ ਜਾਵੇ। ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ, ਇਹ ਸੋਚਦੇ ਨਹੀਂ। ਉਹਨਾਂ ਨੇ Jathedar ਸਾਹਿਬ ਨਾਲ ਗੱਲਬਾਤ ਕੀਤੀ ਹੈ, ਇੰਨੀ ਕੁ ਗੱਲ ਬਾਹਰ ਆਈ ਹੈ ਕਿ ਪੰਥਕ ਮੁੱਦਿਆਂ ਤੇ ਵਿਚਾਰਾਂ ਕੀਤੀਆਂ ਗਈਆਂ, ਪੰਥਕ ਮੁੱਦੇ ਹੀ ਇਸ ਮੀਟਿੰਗ ਦਾ ਹਿੱਸਾ ਸਨ। ਆਪਾਂ ਕਹਿ ਸਕਦੇ ਹਾਂ ਕਿ ਪੰਥਕ ਮੁੱਦਿਆਂ ਕਰਕੇ ਇਹ ਪਾਰਟੀ, ਪੰਥਕ ਮੁੱਦੇ ਛੱਡਣ ਕਰਕੇ ਇਹ ਪਾਰਟੀ ਹਾਸ਼ੀਏ ਤੇ ਗਈ ਹੈ। ਉੱਨੀ ਸੌ ਛਿਆਨਵੇਂ ਦੇ ਵਿੱਚ ਭਾਵੇਂ ਵਕਤੀ ਫਾਇਦਾ ਹੋ ਗਿਆ, ਲੇਕਿਨ ਉਦੋਂ ਤੋਂ ਸਵਾਰਥ ਭਾਰੀ ਹੋਇਆ। ਬਹੁਜਨ ਸਮਾਜ ਪਾਰਟੀ ਨਾਲ ਗਿਆਰਾਂ ਸੀਟਾਂ ਜਿੱਤੀਆਂ, ਜਾ ਪਹੁੰਚੇ ਵਾਜਪਾਈ ਸਾਹਿਬ ਕੋਲੇ ਬਿਨਾਂ ਸ਼ਰਤ ਹਮਾਇਤ। ਉਹ ਪਾਰਟੀ ਦੀ ਥਾਂ ਤੇ ਨਿੱਜੀ ਪਰਿਵਾਰ ਦਾ ਭਲਾ ਵਧਾਉਣ ਵਾਲੀ ਗੱਲ ਸੀ। ਅੱਗੇ ਆ ਜਾਓ। ਹੁਣ ਜਿਹੜਾ Jathedar ਸਾਹਿਬ ਨੂੰ ਕੱਲ੍ਹ ਮੀਟਿੰਗ ਸੱਦੀ ਹੈ, ਉਹਦੇ ਵਿੱਚ ਕਈ ਧੜਿਆਂ ਨੇ ਇਹ ਵੀ ਮੰਗ ਕੀਤੀ ਕਿ ਜਿਹੜੇ Jathedar ਉਸ ਵੇਲੇ ਸਨ ਉਹਨਾਂ ਨੂੰ ਵੀ ਪੁੱਛਿਆ ਜਾਵੇ, ਉਹਨਾਂ ਨੂੰ ਤੋਂ ਵੀ ਲਿਆ ਕੇ ਗੱਲਬਾਤ ਕੀਤੀ ਜਾਵੇ। ਸਭ ਤੋਂ ਵੱਡੀ ਗੱਲ ਜਿਹੜਾ ਦੋਸ਼ ਲੱਗਿਆ ਸੋਸ਼ਲ ਮੀਡੀਆ ਤੇ ਚੱਲ ਰਿਹਾ ਇਸ ਵੇਲੇ, ਉਹ ਇਹ ਕਿ ਜਿਸ ਵੇਲੇ ਦੋ ਹਜ਼ਾਰ ਸੱਤ ਦੇ ਵਿੱਚ ਇਸ ਡੇਰੇ ਵਾਲੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗੀ ਪੁਸ਼ਾਕ ਪਹਿਨ ਕੇ ਇੱਕ ਕੜਾਹਾ ਤਿਆਰ ਕੀਤਾ ਰੂਹ ਅਫਜੇ ਦਾ, ਲੋਕਾਂ ਨੂੰ ਇਹਦੇ ਆਪ ਦੇ ਜਿਹੜੇ ਚੇਲੇ ਚਪਟੇ ਨੇ, ਇਹਦੇ ਜਿਹੜੇ ਸ਼ਰਧਾਲੂ ਨੇ, ਉਹਨਾਂ ਨੂੰ ਪਾਣੀ ਪਿਆਇਆ। ਲਓ ਮੈਂ ਤੁਹਾਨੂੰ ਹੁਣ ਇਨਸਾਨ ਬਣਾ ਦਿਆਂ, ਆਪ ਇਨਸਾਨ ਵਾਲਾ ਕਦੇ ਕੰਮ ਨਹੀਂ ਕੀਤਾ। ਕਿੱਡੇ ਕਿੱਡੇ ਵੱਡੇ ਕੇਸਾਂ ਵਿੱਚ ਸਜ਼ਾ ਜਾਬਤਾ ਹੋ ਚੁੱਕਿਆ ਹੈ, ਪਹਿਲਾਂ ਵੀਹ ਸਾਲ ਤਾਂ ਇਹਨੇ ਸਾਧਵੀਆਂ ਵਾਲਾ ਮਾਮਲੇ 'ਚ ਹੀ ਭੁਗਤ ਰਿਹਾ, ਉਹਦੇ 'ਚੋਂ ਅਜੇ ਤਾਂ ਸਤਾਰਾਂ ਦਾ ਦੇ ਵਿੱਚ ਉਹ ਸੀ ਤੇ ਚੌਵੀ ਸੱਤ ਸਾਲ ਹੋਏ ਨੇ, ਤੇਰਾਂ ਸਾਲ ਤਾਂ ਇਹਦੀ ਕੋ ਪਈ ਹੈ। ਸੋ ਤੁਸੀਂ ਕਹਿ ਸਕਦੇ ਹੋ ਕਿ ਦੋ ਕਤਲਾਂ ਦੇ ਕੇਸ ਦੇ ਵਿੱਚ ਇਹਨੂੰ ਉਮਰ ਕੈਦ ਆ, ਇੱਕ ਕੇਸ ਹੋਰ ਚੜ੍ਹਿਆ ਆ ਰਿਹਾ ਹੈ, ਉਹ ਜਿਹੜੇ ਇਹਦੇ ਸਾਧੂ ਸੀ ਉਹਨਾਂ ਨੂੰ ਨਪੁੰਸਕ ਕਰਨ ਦਾ। ਸੋ ਮੈਂ ਇਹ ਗੱਲ ਕਹਿ ਸਕਦਾ ਕਿ ਜਿਹੜਾ ਚੰਦੂਮਾਜਰਾ ਸਾਹਿਬ ਤੇ ਇਲਜ਼ਾਮ ਲੱਗਿਆ ਹੈ ਕਿ ਉਹ ਪੁਸ਼ਾਕ ਇਸ ਅਕਾਲੀ ਆਗੂ ਨੇ ਲਿਆ ਕੇ ਦਿੱਤੀ ਸੀ, ਔਰ ਢੀਂਡਸਾ ਸਾਹਿਬ ਇਹ ਕਹਿੰਦੇ ਹੈ, ਢੀਂਡਸਾ ਸਾਹਿਬ ਦਾ ਬਿਆਨ ਸਾਹਮਣੇ ਆਇਆ, ਉਹ ਕਹਿੰਦੇ ਮੇਰੇ ਤੇ ਚੰਦੂਮਾਜਰਾ ਹੋਰਾਂ ਦੇ ਸਬੰਧਾਂ ਵਿੱਚ ਤਰੇੜ ਪਾਉਣ ਵਾਸਤੇ ਇਹ ਕੋਝੀ ਸਾਜ਼ਿਸ਼ ਕਿਸੇ ਵੱਲੋਂ ਰਚੀ ਜਾ ਰਹੀ ਹੈ ਤਾਂ ਕਿ ਸਾਡਾ ਆਪਸ ਵਿੱਚ ਦੀ ਵਿਗਾੜ ਪੈ ਜਾਵੇ। ਔਰ ਜਿਹੜੇ ਅੱਜ ਇਹ ਮੁੱਦਾ ਚੁੱਕ ਰਹੇ ਨੇ ਕਿ Akali Dal ਨੂੰ, ਪੰਥ ਨੂੰ ਬਚਾਉਣਾ ਕਿਵੇਂ ਹੈ, ਉਹ ਪੰਥਕ ਸ਼ਕਤੀ ਖੇਰੂ ਖੇਰੂ ਹੋ ਜਾਏ, ਉਹਦੇ ਲਈ ਇਹ ਸਾਜ਼ਿਸ਼ ਤਹਿਤ ਕੁਝ ਲੋਕਾਂ ਵੱਲੋਂ ਮੁੱਦਾ ਉਠਾਇਆ ਜਾ ਰਿਹਾ, ਜਦ ਕਿ ਇਹਦੇ ਵਿੱਚ ਕੋਈ ਸੱਚਾਈ ਨਹੀਂ, ਇਹ ਸੱਚਾਈ ਕੋਹਾਂ ਦੂਰ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।